ਸਤਿ ਸ਼੍ਰੀ ਅਕਾਲ ਜੀ। ਇਹ ਪੰਚਾਇਤੀ ਚੋਣਾਂ ਜਿਵੇਂ ਕਿ ਸਾਰਿਆਂ ਨੂੰ ਪਤਾ ਅਨਾਉਂਸ ਹੋ ਗਈਆਂ, ਤੋਂ ਮੈਂ ਤੁਹਾਡੇ ਰੂਬਰੂ ਇਹੀ ਥੋੜ੍ਹਾ ਦੱਸਣਾ ਚਾਹੁੰਦਾ ਤਾਂ ਕਿ ਪਿੰਡ ਦੇ ਸਾਰੇ ਲੋਕਾਂ ਨੂੰ ਇਹ ਜਨਤਕ ਤਰੀਕੇ ਨਾਲ ਪਤਾ ਲੱਗ ਜਾਵੇ। ਅੱਜ ਤੋਂ, ਮਤਲਬ ਅੱਜ 11 ਵਜੇ ਤੋਂ ਲੈ ਕੇ ਆਪਣਾ 4 ਤਰੀਕ ਤੱਕ ਨਾਮਜ਼ਦਗੀਆਂ ਆਪਾਂ ਦੇ ਸਕਦੇ ਹਾਂ।
ਹੁਣ ਪੰਜਾਬ ਵਾਸੀਆਂ ਨੂੰ ਆਪਣੇ ਕੰਮਾਂ ਲਈ ਸਰਕਾਰੀ ਦਫ਼ਤਰਾਂ ਦੇ ਗੇੜੇ ਮਾਰਨ ਦੀ ਲੋੜ ਨਹੀਂ ਪੈਂਦੀ, ਸਗੋਂ ਮੁਹੱਲਿਆਂ 'ਚ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਸਕੀਮ ਤਹਿਤ ਲਗਾਏ ਜਾ ਰਹੇ ਕੈਂਪਾਂ ਦੌਰਾਨ ਹੀ ਜਨਤਾ ਦੇ ਸਾਰੇ ਮਸਲੇ ਹੱਲ ਹੋ ਰਹੇ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਲੋਕਾਂ ਨੂੰ 43 ਨਾਗਰਿਕ ਕੇਂਦਰਿਤ ਸੇਵਾਵਾਂ ਉਹਨਾਂ ਦੀਆਂ ਬਰੂਹਾਂ ਤੇ ਪ੍ਰਦਾਨ ਕੀਤੀਆਂ ਜਾ ਰਹੀਆਂ। ਇਸ ਤਹਿਤ ਪੰਜਾਬ ਭਰ 'ਚ ਲਗਾਏ ਜਾ ਰਹੇ ਕੈਂਪਾਂ ਦੇ ਵਿੱਚ ਸੰਬੰਧਿਤ ਅਧਿਕਾਰੀ ਤੇ ਕਰਮਚਾਰੀ ਮੌਜੂਦ ਰਹਿੰਦੇ ਨੇ, ਜਿਸ ਦੇ ਚਲਦਿਆਂ ਬਿਨਾਂ ਖੱਜਲ ਖੁਆਰੀ ਦੇ ਨਾਗਰਿਕਾਂ ਦੀਆਂ ਸਮੱਸਿਆਵਾਂ ਦਾ ਤੁਰੰਤ ਹੱਲ ਹੋ ਰਿਹਾ ਹੈ।
ਸਾਡਾ ਇੱਕ ਮੋਟਰ ਦਾ ਕਨੈਕਸ਼ਨ ਸੀਗਾ ਤੇ ਨਾਂ ਕਰਾਉਣ ਲਈ ਦਿੱਤਾ ਸੀ ਆਈਡੀਓ ਸਾਹਿਬ ਨੂੰ। ਉਹਨਾਂ ਨੇ ਸਾਨੂੰ ਬਾਰ-ਬਾਰ ਗੇੜੇ ਲਵਾਉਂਦੇ ਪਏ, ਅੱਜ ਅੱਜ ਡਾਕੂਮੈਂਟ ਲਿਆਓ, ਅੱਜ ਆਹ ਲੈ ਆਓ। ਅਸੀਂ ਡੀਸੀ ਸਾਹਿਬ ਨੂੰ ਮਿਲੇ, ਉਹਨਾਂ ਮੌਕੇ ਤੇ ਨਿਪਟਾਰਾ ਸਾਡਾ ਕੀਤਾ ਜੀ। ਬਿਲਕੁਲ ਖੁਸ਼ ਹਾਂ ਜੀ ਅਫਸਰਾਂ ਤੋਂ, ਬਿਲਕੁਲ।
ਜਿਹੜੇ ਕਿ ਮੌਕੇ ਤੇ ਚਾਹੇ ਰਾਸ਼ਨ ਕਾਰਡ ਦੀ ਗੱਲ ਹੈ, ਬਿਜਲੀ ਦੀ ਗੱਲ ਹੈ ਜਾਂ ਹੋਰ ਦਿੱਕਤਾਂ ਹੈਗੀ ਆ ਉਹ ਨਿੱਕੀਆਂ ਨਿੱਕੀਆਂ, ਉਹ ਨਾਲ ਉਹ ਲੋਕਾਂ ਤੱਕ ਜਿਹੜੀ ਪਹੁੰਚ ਦਫ਼ਤਰਾਂ ਤੱਕ ਨਹੀਂ ਹੋ ਪਾਉਂਦੀ, ਉਹ ਇੱਥੇ ਈਜ਼ੀ ਹੋ ਜਾਂਦੀ ਹੈ।
ਇਸ ਸਕੀਮ ਦਾ ਲਾਭ ਲੈਣ ਲਈ ਹੈਲਪਲਾਈਨ ਨੰਬਰ 1076 ਜਾਰੀ ਕੀਤਾ ਗਿਆ, ਜਿਸ ਤੇ ਕਾਲ ਕਰਕੇ ਆਪਣੀ ਸਹੂਲਤ ਦੇ ਅਨੁਸਾਰ ਪੂਰਵ ਮੁਲਾਕਾਤ ਦਾ ਸਮਾਂ ਵੀ ਤੈਅ ਕੀਤਾ ਜਾ ਸਕਦਾ ਹੈ।
ਆਪਣੀ ਸਰਪੰਚੀ ਦੀ ਤੇ ਪੰਚੀ ਦੀ ਚੋਣਾਂ ਲਈ 5 ਤਰੀਕ ਨੂੰ ਉਹ ਕਾਗਜ਼ ਪੱਤਰ ਸਾਰੇ ਚੈੱਕ ਹੋਣਗੇ, ਉਹਨਾਂ ਦੀ ਜੇ ਕੋਈ ਤਰੁੱਟੀਆਂ ਹੋਣਗੀਆਂ ਉਹ ਦੇਖੀਆਂ ਜਾਣਗੀਆਂ। 7 ਤਰੀਕ ਨੂੰ ਤੁਹਾਨੂੰ ਅਲਾਊਡ ਹੋਏਗਾ ਜਿਨ੍ਹਾਂ ਨੇ ਅਪਲਾਈ ਕੀਤਾ ਕਿ ਆਪਣਾ ਨਾਮਜ਼ਦਗੀ ਵਾਪਸ ਲੈ ਸਕਦੇ ਆ। ਉਸ ਤੋਂ ਬਾਅਦ 7 ਤਰੀਕ ਨੂੰ ਹੀ ਲਿਸਟਾਂ ਫਾਈਨਲ ਹੋਣਗੀਆਂ ਜੀ ਤੇ ਅੱਗੇ ਆਪਾਂ ਬੈਲਟ ਪੇਪਰ ਛਪਣੇ ਦੇ ਦਿੰਦੇ ਹਾਂ ਜੀ। ਤੇ 15 ਤਰੀਕ ਨੂੰ ਇਹ ਚੋਣ ਹੋਏਗੀ। 15 ਤਰੀਕ ਨੂੰ ਜਿਹੜਾ ਚੋਣ ਦਾ ਸਮਾਂ ਹੈਗਾ ਉਹ ਹੈਗਾ ਜੀ 8 ਵਜੇ ਤੋਂ ਲੈ ਕੇ 4 ਵਜੇ ਤੱਕ। ਜਿਹੜੀਆਂ ਨਾਮਜ਼ਦਗੀਆਂ ਜੀ ਉਹ ਧਿਆਨ ਰੱਖਣਾ ਜੀ 11 ਤੋਂ 3 ਵਜੇ ਤੱਕ ਹੈ। ਤੋਂ ਮੈਂ ਪਿੰਡ ਵਾਲੇ ਜਿਹੜੇ ਜਿਹੜੇ ਵੀ ਲੋਕ ਨੇ, ਜਿਹੜੇ ਮੇਰੇ ਵੀਰ ਨੇ, ਜਿਨ੍ਹਾਂ ਨੂੰ ਇਹ ਹਜੇ ਤੱਕ ਨੌਲੇਜ ਨਹੀਂ ਹੈ, ਉਹਨਾਂ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਇਹ ਉਹ ਸਮਾਂ ਹੈਗਾ। ਇਹ ਆਪਾਂ ਡਿਸਪਲੇ ਤੇ ਲਾਤਾ ਸਾਰੇ ਪਾਸੇ, ਅਖਬਾਰਾਂ 'ਚ ਵੀ ਆ ਚੁੱਕਾ, ਸਟੇਟ ਇਲੈਕਸ਼ਨ ਕਮਿਸ਼ਨ ਵੱਲੋਂ ਵੀ ਇਹ ਜਾਰੀ ਹੋ ਚੁੱਕਾ। ਤੋ ਇਹ ਤੁਸੀਂ ਆਪਣੇ ਜ਼ਿਹਨ 'ਚ ਰੱਖਣਾ ਜੀ। ਉਸ ਤੋਂ ਇਲਾਵਾ ਇਹਦੇ 'ਚ ਮੈਂ ਇੱਕ ਰਿਕੁਐਸਟ ਕਰਨਾ ਚਾਹੁੰਦਾ ਕਿ ਬਲਾਕ ਬਰਨਾਲਾ ਦੇ ਜਿਹੜੀਆਂ ਨਾਮਜ਼ਦਗੀਆਂ ਨੇ ਉਹ ਅਸੀਂ ਦੋ ਥਾਈਂ ਲੈ ਰਹੇ ਹਾਂ। ਇੱਕ ਹੈਗਾ ਜੀ ਸਾਡਾ ਜਿਹੜਾ ਬਾਬਾ ਕਾਲਾ ਮਹਿਰ।
ਸਪੋਰਟਸ ਸਟੇਡੀਅਮ ਹੈਗਾ, ਉੱਥੇ ਲੈ ਰਹੇ ਹਾਂ ਜੀ। ਉੱਥੇ ਪੰਜ ਕਲਸਟਰਾਂ ਦੇ ਰਿਟਰਨਿੰਗ ਅਫਸਰ ਬੈਠੇ ਨੇ ਤੇ ਤਿੰਨ ਰਿਟਰਨਿੰਗ ਅਫਸਰ ਜਿਹੜੇ ਤਿੰਨ ਕਲਸਟਰਾਂ ਦੇ ਬੈਠੇ ਨੇ, ਉਹ ਬੈਠੇ ਨੇ ਆਪਣੇ ਜਿਹੜਾ ਸੈਕਟਰੀ ਮਾਰਕੀਟ ਕਮੇਟੀ ਦਾ ਦਫ਼ਤਰ ਹੈ, ਜਿਹੜਾ ਆਪਣਾ ਦਾਣਾ ਮੰਡੀ 'ਚ ਹੈ। ਤੋ ਉਹਦੀ ਡਿਟੇਲ ਵੀ ਅਸੀਂ ਸਾਰੇ ਪਾਸੇ ਡਿਸਪਲੇ ਕਰ ਦਿੱਤੀ ਹੈ। ਇਹੀ ਡਿਟੇਲ ਮੈਂ BDO ਦਫ਼ਤਰ 'ਚ ਵੀ ਲਵਾ ਦਿੱਤੀ ਹੈ ਜੀ, ਮੇਰੇ ਆਪਣੇ ਦਫ਼ਤਰ ਵੀ ਲੱਗ ਗਈ ਹੈ, ਮੇਰੇ ਤਹਿਸੀਲਾਂ ਦੇ ਵਿੱਚ ਵੀ ਮੈਂ ਲਵਾ ਰਿਹਾ, ਮੈਂ ਸਪੋਰਟਸ ਸਟੇਡੀਅਮ 'ਚ ਵੀ ਲਵਾ ਰਿਹਾ ਤੇ ਮੈਂ ਆਪਣਾ ਜਿਹੜਾ ਤੁਹਾਡਾ ਮਾਰਕੀਟ ਕਮੇਟੀ ਦੇ ਦਫ਼ਤਰ 'ਚ ਵੀ ਲਵਾ ਦਿੱਤਾ। ਜੇ ਫਿਰ ਵੀ ਕਿਸੇ ਨੂੰ ਡਾਊਟ ਹੈ ਤੇ ਉਹ ਕਦੀ ਵੀ ਕਿਸੇ ਨੂੰ ਸਾਡੇ ਦਫ਼ਤਰ 'ਚ ਸੰਪਰਕ ਕਰ ਸਕਦਾ, BDO ਦਫ਼ਤਰ ਨੂੰ ਸੰਪਰਕ ਕਰ ਸਕਦਾ, ਉਹਨਾਂ ਨੂੰ ਪੂਰੀ ਪੂਰੀ ਸਹੂਲੀਅਤ ਦਿੱਤੀ ਜਾਏਗੀ। ਤੇ ਦੂਜੀ ਬੇਨਤੀ ਮੇਰੀ ਇਹ ਹੈ ਸਾਰਿਆਂ ਨੂੰ ਕਿ ਇਹਦੇ ਵਿੱਚ ਇਹਦੀ ਨੋਮੀਨੇਸ਼ਨ ਦੇ ਦੌਰਾਨ ਤੇ ਸਾਰੇ ਦੇ ਦੌਰਾਨ ਬਿਲਕੁਲ ਲਾਅ ਐਂਡ ਆਰਡਰ ਨੂੰ ਇਹਨੂੰ ਮੇਨਟੇਨ ਰੱਖਣਾ ਜੀ, ਜ਼ਿਆਦਾ ਉੱਥੇ ਰਸ਼ ਨਾ ਕੀਤਾ ਜਾਵੇ ਜੀ। ਕੋਈ ਇਹੋ ਜਿਹੀ ਗੱਲ ਨਹੀਂ ਹੈ ਕਿ ਇਕੱਲਾ ਬੰਦਾ ਆ ਕੇ ਨਾਮਜ਼ਦਗੀ ਨਹੀਂ ਦੇ ਸਕਦਾ, ਉਹ ਬਿਲਕੁਲ ਦੇ ਸਕਦਾ, ਅਸੀਂ ਉਹਦੀ ਪੂਰੀ ਹੈਲਪ ਕਰਾਂਗੇ। ਉਹਦੀ ਜੇ ਕੋਈ ਉਹ ਸਾਡੇ ਤੋਂ ਕੁਐਸਚਨ ਪੁੱਛੇਗਾ, ਕੋਈ ਤਰੁੱਟੀ ਉਹਦੀ ਹੋਏਗੀ ਤੇ ਜੇ ਉਹ ਠੀਕ ਕਰਨਾ ਚਾਹੇਗਾ, ਅਸੀਂ ਉਹਦੀ ਮੌਕੇ ਤੇ ਕਰਾਵਾਂਗੇ। ਤੋ ਇਸ ਤਰ੍ਹਾਂ ਨਾਲ ਉੱਥੇ ਰਸ਼ ਨਾ ਕਰਨਾ ਜੀ। ਤੇ ਇਹ ਚੋਣਾਂ ਲਈ ਵੀ ਮੈਂ ਇਹ ਬੇਨਤੀ ਕਰਦਾ ਕਿ ਬਿਲਕੁਲ ਆਪਸ 'ਚ ਪ੍ਰੇਮ ਭਾਵਨਾ ਨਾਲ ਇਹ ਚੋਣਾਂ ਲੜੀਆਂ ਜਾਣ। ਪਿੰਡ ਵਾਲਿਆਂ ਨੂੰ ਬੇਨਤੀ ਵੀ ਇਹੀ ਹੈ ਕਿ ਆਪਸ 'ਚ ਪਾਰਟੀ ਬਾਜ਼ੀਆਂ ਦੇ ਵਿੱਚ ਘੱਟ ਪੈਣ, ਆਪਣੇ ਪਿੰਡ ਦੀ ਡਿਵੈਲਪਮੈਂਟ ਵੱਲ ਜ਼ਿਆਦਾ ਸੋਚਣ। ਤੋ ਬਸ ਆਹੀ ਮੈਂ ਤੁਹਾਡੇ ਜ਼ਰੀਏ ਬੇਨਤੀ ਕਰਨਾ ਚਾਹੁੰਦਾ ਸਾਰਿਆਂ ਨੂੰ। ਧੰਨਵਾਦ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।